ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਅਸੀਂ ਆਏ ਹਾਂ ਜੀ, ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ ਦੀਵਾਲੀ ਵਾਲੇ ਦਿਨ ਗੁਰਦੁਆਰਾ ਨਾਨਕਿਆਣਾ ਸਾਹਿਬ, ਪਾਤਸ਼ਾਹੀ ਪਹਿਲੀ ਤੇ ਛੇਵੀਂ। ਤੇ ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜਿਹੜੀਆਂ ਹੋਰ ਇਹੋ ਜਿਹੇ ਵੀਡੀਓ ਤੁਹਾਨੂੰ ਆ। ਹੁਣ ਤੁਸੀਂ ਦੇਖੋ, ਦਰਸ਼ਨ ਕਰੋ ਤੇ ਚਲੋ ਚੱਲੀਏ ਫਿਰ, ਤੁਹਾਨੂੰ ਕਰਵਾ ਲਈਏ ਦਰਸ਼ਨ। ਚਲੋ ਚੱਲੀਏ। ਚਲੋ ਜੀ, ਹੁਣ ਆਪਾਂ ਤੁਹਾਨੂੰ ਟਿਕਾਉਂਦੇ ਆਂਗੇ ਮੱਥਾ ਤੇ ਚੱਲਦੇ ਆਂਗੇ ਹੁਣ ਆਪਾਂ। ਪਹਿਲਾਂ ਆਪਾਂ ਜੋੜੇ ਜਮ੍ਹਾਂ ਕਰਵਾਵਾਂਗੇ। ਇੱਧਰ ਜੋੜਾ ਘਰ ਬਣਿਆ ਹੋਇਆ ਜੀ, ਅੰਦਰ ਵੜਨ ਲੱਗੇ ਸੱਜੇ ਹੱਥ, ਤੇ ਇੱਥੇ ਜੋੜੇ ਜਮ੍ਹਾਂ ਕਰਵਾ ਕੇ ਤੇ ਹੁਣ ਚਲੋ ਚੱਲਦੇ ਹਾਂ ਆਪਾਂ, ਤੁਹਾਨੂੰ ਕਰਵਾਉਂਦੇ ਆਂਗੇ ਦਰਸ਼ਨ। ਤੇ ਅੰਦਰ ਵੜਨ ਲੱਗੇ ਖੱਬੇ ਹੱਥ ਆ ਸਾਰੀ ਪਾਰਕਿੰਗ ਆ, ਤੁਸੀਂ ਦੇਖ ਸਕਦੇ ਹੋਗੇ ਗੱਡੀਆਂ ਖੜੀਆਂ ਨੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਅੰਦਰ। ਵਾਹਿਗੁਰੂ ਵਾਹਿਗੁਰੂ।
ਸਰੋਵਰ ਖਾਲੀ ਕੀਤਾ ਹੈ।
ਹਮ, ਸਰੋਵਰ ਖਾਲੀ ਕਰ ਰਹੇ, ਸ਼ਾਇਦ ਕਾਰ ਸੇਵਾ ਚੱਲ ਰਹੀ ਹੈ ਜੀ। ਬਿਲਕੁਲ ਸਫਾਈ ਚੱਲ ਰਹੀ ਹੈ, ਕਾਰ ਸੇਵਾ। ਦੇਖੋ, ਕਾਫੀ ਡੂੰਘਾ ਸਰੋਵਰ ਹੈਗਾ। ਦੇਖੋ ਜੀ, ਸਰੋਵਰ ਦੀ ਚੱਲ ਰਹੀ ਹੈ ਕਾਰ ਸੇਵਾ ਤੇ ਸਾਹਮਣੇ ਦਰਬਾਰ ਸਾਹਿਬ ਆ ਜੀ, ਪਾਤਸ਼ਾਹੀ ਪਹਿਲੀ, ਗੁਰਦੁਆਰਾ ਸ੍ਰੀ ਨਾਨਕਿਆਣਾ ਸਾਹਿਬ। ਦੇਖੋ ਕਿੰਨਾ ਟੌਪ ਦੀ ਚੀਜ਼ ਹੈਗੀ ਬਣੀ ਹੋਈ ਤੇ ਬਹੁਤ ਡੂੰਘਾ ਜੀ ਸਰੋਵਰ, ਘੱਟੋ ਘੱਟ ਵੀ ਵੀਹ ਫੁੱਟ ਦੇ ਲਵੇ ਹੋਊਗਾ ਡੂੰਘਾ। ਤੇ ਆਜੋ ਹੁਣ ਆਪਾਂ ਤੁਹਾਨੂੰ ਕਰਵਾਵਾਂਗੇ ਦਰਸ਼ਨ, ਬਣੇ ਰਹੋ ਵੀਡੀਓ ਦੇ ਨਾਲ। ਇਹ ਗੁਰੂ ਘਰ ਹੈਗਾ ਜੀ ਸੰਗਰੂਰ, ਸੰਗਰੂਰ ਸ਼ਹਿਰ ਦੇ ਬਾਹਰਲੇ ਪਾਸੇ ਆ। ਨਾਨਕੇ ਵਾਲਾ ਰੋਡ ਵੀ ਵੱਜਦਾ, ਗੁਰੂ ਘਰ ਵੀ ਇਹੀ ਆ। ਗੁਰੂ ਘਰ ਦਾ ਨਾਮ ਆ ਜੀ ਨਾਨਕਿਆਂ ਵਾਲਾ ਗੁਰੂ ਘਰ। ਤੇ ਆਜੋ ਚੱਲਦੇ ਆਂ ਫਿਰ ਆਪਾਂ ਦਰਸ਼ਨ ਕਰਦੇ ਆਂ। ਪਹਿਲੀ ਪਾਤਸ਼ਾਹੀ ਜੀ, ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਪਹਿਲੀ। ਤੇ ਚਲੋ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਤੇ ਉਧਰੋਂ ਆਪਾਂ ਮੱਥਾ ਟੇਕ ਕੇ ਆ ਗਏ ਸੀ ਜੀ। ਤੇ ਹੁਣ ਦਰਬਾਰ ਸਾਹਿਬ ਸ਼੍ਰੀ ਪਾਤਸ਼ਾਹੀ ਨੌਵੀਂ ਸ਼੍ਰੀ ਨਨਕਾਣਾ ਸਾਹਿਬ, ਤੇ ਨਾਲ ਨਾਲ ਹੀ ਨੇ ਜੀ ਦੋਨੇ ਦਰਬਾਰ। ਪਾਤਸ਼ਾਹੀ ਛੇਵੀਂ ਹੈ ਜੀ, ਉਹ ਉੱਪਰ ਲਿਖਿਆ ਹੋਇਆ ਛੇਵੀਂ, ਪਾਤਸ਼ਾਹੀ ਛੇਵੀਂ। ਤੇ ਚਲੋ ਹੁਣ ਤੁਹਾਨੂੰ ਕਰਵਾਉਂਦੇ ਹੈਗੇ ਦਰਸ਼ਨ, ਉੱਪਰ ਲਿਖਿਆ ਵੀ ਹੋਇਆ ਜੀ।
ਤੇ ਆਹ ਸਾਹਮਣੇ ਇੱਧਰ ਇਹ ਜੋ ਤੁਸੀਂ ਦਰਖਤ ਦੇਖੋਗੇ ਹੁਣ, ਇਹ ਪਵਿੱਤਰ ਦਰਖਤ ਕਰੀਰ ਦਾ ਹੈ ਜੀ। ਇਹਦੇ ਨਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਸੀਗਾ। ਤੇ ਆਜੋ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ। ਇਹ ਉਹ ਦਰਖਤ ਆ ਜੀ ਕਰੀਰ ਦਾ, ਜਿਹਦੇ ਨਾਲ ਕਿ ਘੋੜਾ ਬੰਨਿਆ ਸੀਗਾ। ਸਾਹਮਣੇ ਤੁਸੀਂ ਇਤਿਹਾਸ ਪੜ੍ਹ ਰਹੇ ਹੋ ਜੀ। ਇਸ ਪਾਵਨ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੋਲਾਂ ਸੋਲਾਂ ਈਸਵੀ ਨੂੰ ਚਰਨ ਪਾਏ ਸੀ। ਗੁਰੂ ਜੀ ਨੇ ਇੱਥੇ ਅਕੋਈ ਸਾਹਿਬ ਤੋਂ ਆਏ ਸਨ। ਇਸ ਕਰੀਰ ਦੇ ਨਾਲ ਗੁਰੂ ਜੀ ਨੇ ਘੋੜਾ ਬੰਨਿਆ ਸੀ। ਗੁਰੂ ਸਾਹਿਬ ਜੀ ਦੀ ਉਸਾਰੀ ਵੇਲੇ ਕਿਸੇ ਅਣਜਾਣ ਵਿਅਕਤੀ ਨੇ ਇਸ ਕਰੀਰ ਨੂੰ ਕੱਟ ਕੇ ਉੱਪਰ ਕਮਰਾ ਬਣਵਾ ਦਿੱਤਾ, ਪਰ ਕੁਦਰਤ ਐਸੀ ਵਰਤੀ ਕਿ ਕਰੀਰ ਦੁਬਾਰਾ ਹੋ ਕੇ ਛੱਤ ਪਾੜ ਕੇ ਜਾ ਕੇ ਪ੍ਰਗਟ ਹੋਇਆ। ਸਮਾਂ ਪਾ ਕੇ ਯਾਦਗਾਰ ਪ੍ਰਗਟ ਹੋ ਗਈ। ਗੁਰੂ ਪਾਤਸ਼ਾਹ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਬਿਰਾਜਣ ਦੀ ਜਗ੍ਹਾ ਪਰ ਥੜਾ ਮੰਜੀ ਸਾਹਿਬ ਤਿਆਰ ਕਰਵਾ ਕੇ ਸੰਗਤਾਂ ਨੂੰ ਇਸ ਸਥਾਨ ਅਤੇ ਧਰਮ ਪ੍ਰਤੀ ਸ਼ਰਧਾ ਰੱਖਣ ਦਾ ਉਪਦੇਸ਼ ਦਿੱਤਾ। ਗੁਰੂ ਜੀ ਨੇ ਕਿਹਾ ਕਿ ਇਹ ਪਾਵਨ ਸਰੋਵਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਸ਼ਨਾਨ ਕਰਨ ਦੀ ਯਾਦਗਾਰ ਹੈ ਜੀ।
ਯਾਰ ਫਿਰ ਫੁੱਟਿਆ ਹੈ ਨਾ, ਸੁੱਕ ਗਿਆ ਵਿੱਚ ਫਿਰ ਫੁੱਟ ਗਿਆ।
ਇਹ ਸੁੱਕ ਗਿਆ ਸੀ, ਫਿਰ ਫੁੱਟ ਗਿਆ ਵਿੱਚੋਂ। ਬਾਕੀ ਜਿਹੜਾ ਆਪਾਂ ਨੇ ਪਹਿਲਾਂ ਸਰੋਵਰ ਸਾਹਿਬ ਦੇ ਦਰਸ਼ਨ ਕੀਤੇ ਸੀ ਨਾ ਜੀ, ਉਹ ਗੁਰੂ ਸਾਹਿਬ ਜੀ ਗੁਰੂ ਨਾਨਕ ਦੇਵ ਜੀ ਨੇ ਇਹ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਸੀਗਾ। ਉਹਨਾਂ ਦੀ ਯਾਦਗਾਰ ਦੇ ਵਿੱਚ ਇਹ ਜਿਹੜਾ ਸਰੋਵਰ ਬਣਾਇਆ ਹੋਇਆ ਹੈਗਾ। ਤੇ ਛੇਵੇਂ ਪਾਤਸ਼ਾਹ ਜੀ ਨੇ ਤੁਹਾਨੂੰ ਪਤਾ ਹੀ ਉੱਥੇ ਘੋੜਾ ਬੰਨਿਆ ਸੀ ਕਰੀਰ ਦੇ ਨਾਲ। ਤੇ ਦੇਖੋ ਆਹ ਸਰੋਵਰ ਆ ਜੀ। ਇਹ ਸਰੋਵਰ ਸਾਹਿਬ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਸ਼ਨਾਨ ਕੀਤਾ ਸੀ ਉਸ ਸਮੇਂ ਦੇ ਵਿੱਚ। ਤੇ ਅੱਜ ਬਹੁਤ ਸੋਹਣਾ ਤੇ ਖੂਬਸੂਰਤ ਜਗ੍ਹਾ ਇਹ ਬਣਾਈ ਹੋਈ ਹੈ, ਸਰੋਵਰ ਬਣਾਇਆ ਹੋਇਆ ਹੈਗਾ।
ਬਾਬਾ ਜਗਤਾਰ ਸਿੰਘ ਦੀ ਕਾਰ ਸੇਵਾ।
ਤੇ ਆਜੋ ਹੁਣ ਆਪਾਂ ਚੱਲਦੇ ਆਂਗੇ।
ਇਹ ਸਾਈਡ ਤੋਂ ਚੱਲਦੇ ਆਂਗੇ। ਤੇ ਬਾਕੀ ਜੇ ਤੁਸੀਂ ਆਉਣਾ ਹੈ ਜੀ, ਇਹ ਗੁਰਦੁਆਰਾ ਨਾਨਕੀਆਂ ਸਾਹਿਬ ਹੈ ਜੀ, ਨਾਨਕਿਆਂ ਵਾਲਾ। ਇਹ ਸੰਗਰੂਰ ਤੋਂ ਜਿਹੜੀ ਨਾਭੇ ਨੂੰ ਸੜਕ ਜਾਂਦੀ ਹੈ, ਨਾਭਾ ਰੋਡ ਤੇ ਉੱਤੇ, ਇਹ ਉਹ ਸਾਈਡ ਦੇ ਉੱਤੇ ਗੁਰੂ ਘਰ ਹੈ ਜੀ। ਨਾਨਕਿਆਂ ਵਾਲਾ ਗੁਰਦੁਆਰਾ ਕਾਫੀ ਮਸ਼ਹੂਰ ਆ, ਜਿਹਨੂੰ ਮਰਜ਼ੀ ਤੁਸੀਂ ਪੁੱਛ ਸਕਦੇ ਹੋਗੇ। ਤੇ ਦਰਸ਼ਨ ਕਰਨੇ ਨੇ, ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ, ਤਾਂ ਤੁਸੀਂ ਜ਼ਰੂਰ ਇੱਥੇ ਆਓ। ਜੇ ਆਪਾਂ ਗੱਲ ਕਰੀਏ, ਬਹੁਤ ਸੋਹਣਾ ਇਤਿਹਾਸਕ ਜਗ੍ਹਾ ਗੀ। ਦੋ ਪਾਤਸ਼ਾਹੀਆਂ ਨੇ ਜੀ, ਪਹਿਲੀ ਤੇ ਛੇਵੀਂ। ਤੇ ਅੱਜ ਹੁਣ ਆਪਾਂ ਚੱਲਦੇ ਹਾਂ। ਇੱਧਰ ਬੜਾ ਸੋਹਣਾ ਪਾਰਕ ਬਣਾਇਆ ਹੈਗਾ ਸੰਗਤ ਦੇ ਬੈਠਣ ਵਾਸਤੇ, ਤੇ ਬੜਾ ਵਧੀਆ ਸਿਸਟਮ ਹੈਗਾ। ਤੇ ਅੱਜ ਹੁਣ ਆਪਾਂ ਆਪਣੇ ਜੁੱਤੀਆਂ ਜੋੜੇ ਲੈਂਦੇ ਹਾਂ, ਫਿਰ ਚੱਲਦੇ। ਮੋਟਰਸਾਈਕਲ ਬਾਹਰ ਹੀ ਖੜਾਤਾ ਸੀਗਾ, ਮੋਟਰਸਾਈਕਲ ਤੇ ਆਏ ਸੀਗੇ। ਤੇ ਅੱਜ ਮਾਂ ਚੱਲ ਕਾਹਨੂੰ ਗੱਡੀ ਚੱਕਣੀ ਅੱਜ ਮੌਸਮ ਦੀ ਮੋਟਰਸਾਈਕਲ ਚਲਾਉਣ ਵਾਲਾ। ਤੇ ਬੜੇ ਸੋਹਣੇ ਦਰਸ਼ਨ ਹੋਏ ਨੇਗੇ, ਬੜਾ ਜ਼ਿਆਦਾ ਮਨ ਲੱਗਿਆ ਉਰੇ ਆ ਕੇ। ਤੇ ਤੁਹਾਨੂੰ ਦਿਖਾ ਦਾਂ ਵੀ ਇਹ ਸੰਗਰੂਰ ਤੋਂ ਜਿਹੜਾ ਨਾਭਾ ਰੋਡ ਹੈਗਾ, ਉੱਥੇ ਗੁਰੂ ਘਰ ਆ ਜੀ ਇਹ। ਆਹ ਸੰਗਰੂਰ ਆ, ਆਹ ਸਾਈਡ ਉੱਤੇ ਸੰਗਰੂਰ ਆ, ਤੇ ਇਧਰੋਂ ਆਹ ਨਾਭਾ ਭਲਵਾਨ ਰੋਡ ਲੰਘ ਜਾਂਦਾ ਗਾ, ਨਾਭਾ ਭਲਵਾਨ ਪਟਿਆਲਾ ਉਹ ਲਿਖਿਆ ਹੋਇਆ ਸਾਹਮਣੇ, ਤੇ ਉਧਰੋਂ ਲੰਘ ਜਾਂਦਾ। ਤੇ ਬਾਕੀ ਆਹ ਸਾਹਮਣੇ ਆਹ ਸਾਈਡ ਦੇ ਉੱਤੇ ਜਿਹੜਾ ਹੈਗਾ ਜੀ ਗੁਰੂ ਘਰ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਚਲੋ ਠੀਕ ਹੈ ਜੀ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।